ਬੋਲ ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ। ਉਚੇਚੇ ਤੌਰ ਤੇ ਸਾਡੇ ਐਮਐਲਏ ਸਾਹਿਬ ਵੀ ਪਹੁੰਚ ਰਹੇ ਹਨ, ਜੋ ਕਿ ਹਰਮੀਤ ਸਿੰਘ ਪਠਾਣ ਮਾਜਰਾ ਜੀ ਨੇ, ਤੇ ਕੁੰਦਨ ਲਾਲ ਜੀ ਗੋਗੀਆ ਜੀ, ਜੋ ਕਿ ਮੇਅਰ ਸਾਹਿਬ ਪਟਿਆਲਾ, ਉਹ ਵੀ ਪਹੁੰਚ ਰਹੇ ਹਨ। ਉਹ ਸਭ ਇਹਨਾਂ ਦੀ ਦੇਣ ਬਦੌਲਤ ਹੀ।
ਮੁਬਾਰਕਾਂ ਜੀ,
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਸਨੌਰ ਵੱਲੋਂ ਕਮੇਟੀ ਆਈ ਹੈ ਤੇਜਿੰਦਰ ਮਹਿਤਾ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਉੱਥੇ ਸਾਡੇ ਥੋੜੇ ਬੋਲ ਨਾਲ ਤੁਸੀਂ ਆਪ ਜੀ ਨੇ ਹੁੰਗਾਰਾ ਭਰਿਆ ਤੇ ਸਾਨੂੰ ਹੌਸਲਾ ਹੋਇਆ ਕਿ ਮਹਿਤਾ ਸਾਹਿਬ, ਤੁਸੀਂ ਸਾਰੀ ਆਪਣੀ ਟੀਮ ਲੈ ਕੇ ਉੱਥੇ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਦਿਵਸ ਮਨਾ ਰਹੇ ਹਾਂ ਤੇਤੀਵਾਂ, ਤੇ ਇਹ ਬਰਾਦਰੀ ਦਾ ਪਹਿਲਾਂ ਸੱਤਰ ਸਾਲ ਤੋਂ ਹੀ ਮੰਦਿਰ ਚੱਲਦਾ ਆ ਰਿਹਾ। ਜਿਨ੍ਹਾਂ ਦੇ ਜੋ ਕਿ ਤੁਹਾਡਾ ਵੀ ਪ੍ਰਮਾਤਮਾ ਕਰੇ ਉਨਕਾ ਪਵੇ ਕਿ ਉੱਥੇ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਸੰਤ ਆ ਰਹੇ ਹਨ ਤੇ ਉਹ ਵਰਿੰਦਾਵਨ ਤੋਂ, ਉਹ ਗਊ- ਗਊਸ਼ਾਲਾ ਬਾਰੇ ਦੱਸਣਗੇ। ਉਹਨਾਂ ਦਾ ਆਪਾਂ ਭਜਨ ਬੰਦਗੀ ਜੋ ਹੈ ਉਹ ਸੁਣਾਂਗੇ, ਤੇ ਮੈਂ ਤੁਹਾਡੇ ਕੋਲ ਅੱਜ ਆਸ ਕਰਦਾ ਕਿ ਤੁਸੀਂ ਪਹੁੰਚ ਕੇ ਤੇ ਸਾਡੇ ਇਸ ਪ੍ਰੋਗਰਾਮ ਨੂੰ ਸਫਲ ਬਣਾਓ।
ਭਗਵਾਨ ਕੀ ਜੈ।
ਦੇਖੋ, ਅ, ਬਹੁਤ ਵਧੀਆ ਉਪਰਾਲਾ ਜਿਹੜਾ ਸਾਡੇ ਸਨੌਰ ਤੋਂ ਬਹਾਵਲਪੁਰ ਸਮਾਜ ਵੱਲੋਂ ਤੇ ਰਾਧਾ ਕ੍ਰਿਸ਼ਨ ਮੰਦਿਰ ਦੀ ਜਿਹੜੀ ਇੱਕ ਸੁਸਾਇਟੀ ਹੈ, ਇਹਨਾਂ ਵੱਲੋਂ ਇੱਕ ਹਰ ਸਾਲ ਜਿਹੜਾ ਅ, ਗਊ ਕਥਾ ਤੇ ਹਰੀਨਾਮ ਸੰਕੀਰਤਨ ਜਿਹੜਾ ਕੀਤਾ ਜਾਂਦਾ। ਸੋ ਮੈਨੂੰ ਸੱਦਾ ਮਿਲਿਆ, ਮੈਂ ਪਟਿਆਲੇ ਤੋਂ ਆਪਣੀ ਸਮੁੱਚੀ ਟੀਮ ਦੇ ਨਾਲ ਉੱਥੇ ਪਹੁੰਚੂੰਗਾ ਜੀ, ਤੇ ਮੈਂ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰੇ ਹਰੀਨਾਮ ਲੈਣ ਵਾਲਿਆਂ ਦਾ ਉੱਥੇ ਮੈਂ ਸੱਦਾ ਦੇਣਾ ਕਿ ਇਸ ਕੀਰਤਨ ਦੇ ਵਿੱਚ ਜ਼ਰੂਰ ਪਹੁੰਚਣ ਤੇ ਪ੍ਰਭੂ ਦਾ ਨਾਮ ਲੈਣ। ਬਹੁਤ ਧੰਨਵਾਦ।
ਇਹ ਜੋ ਵੀ ਪ੍ਰਬੰਧ ਹੋਏਗਾ, ਇਹ ਭਗਵਾਨ ਦੀ ਇੱਛਾ ਮੁਤਾਬਕ ਹੀ ਹੋਵੇਗਾ। ਬਾਕੀ ਜਿੰਨੇ ਵੀ ਸਾਡੇ ਰਾਮ ਨਾਮ ਲੇਵਾ ਜੋ ਭਗਵਾਨ ਦਾ ਸਿਮਰਨ ਕਰਦੇ ਹਨ, ਸ੍ਰੀ ਕ੍ਰਿਸ਼ਨ ਭਗਵਾਨ ਜੀ ਨੂੰ ਮੰਨਦੇ ਹਨ, ਉਹਨਾਂ ਸਾਰਿਆਂ ਨੂੰ, ਦੂਜਿਆਂ ਨੂੰ ਵੀ, ਸਾਰੇ ਸ਼ਹਿਰ ਨੂੰ ਸੱਦਾ ਹੈ, ਇਲਾਕੇ ਨੂੰ ਸੱਦਾ ਹੈ ਕਿ ਉਹ ਸਾਰੇ ਆ ਕੇ ਸੰਤਾਂ ਦੇ ਵਿਚਾਰ ਸੁਣਨ ਤੇ ਸੰਤਾਂ ਦੀ ਆਪਣੀ ਕਥਾ ਸੁਣਨ ਤੇ ਤਾਂ।